ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਹ ਵੀਡੀਓ ਤੁਸੀਂ ਦੇਖੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਪੰਜਾਬ ਦੇ ਵਿੱਚ ਜੋ ਕੁੜੀਆਂ ਦਾ ਗਰੁੱਪ ਹੈ ਨਾ, ਇਹ ਇੱਕ ਇਕੱਲੇ ਬੰਦੇ ਨੂੰ ਖਿਲਾਰ ਕੇ ਲੁੱਟ ਲੈਂਦੀਆਂ, ਉਹਦੇ ਨਾਲ ਜ਼ਬਰਦਸਤੀ ਕਰਦੀਆਂ, ਫਿਰ ਇਲਜ਼ਾਮ ਲਾਉਂਦੀਆਂ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਇਹਨਾਂ ਕੁੜੀਆਂ ਦਾ ਵੱਧ ਤੋਂ ਵੱਧ ਪਤਾ ਲੱਗ ਸਕੇ ਤੇ ਇਹਨਾਂ ਨੂੰ ਉਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਹ ਵੀਡੀਓ ਤੁਸੀਂ ਦੇਖੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਪੰਜਾਬ ਦੇ ਵਿੱਚ ਜੋ ਕੁੜੀਆਂ ਦਾ ਗਰੁੱਪ ਹੈ ਨਾ, ਇਹ ਇੱਕ ਇਕੱਲੇ ਬੰਦੇ ਨੂੰ ਖਿਲਾਰ ਕੇ ਲੁੱਟ ਲੈਂਦੀਆਂ, ਉਹਦੇ ਨਾਲ ਜ਼ਬਰਦਸਤੀ ਕਰਦੀਆਂ, ਫਿਰ ਇਲਜ਼ਾਮ ਲਾਉਂਦੀਆਂ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਇਹਨਾਂ ਕੁੜੀਆਂ ਦਾ ਵੱਧ ਤੋਂ ਵੱਧ ਪਤਾ ਲੱਗ ਸਕੇ ਤੇ ਇਹਨਾਂ ਨੂੰ।